ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਵਹਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬਿਓ ਬਾਚ ਦੋਹਰਾ। ਧਨਖ ਤੇਜ ਮੈਂ ਵਰਨਿਓ ਕਿਸ਼ਨ ਕਥਾ ਕੀ ਕਾਜ। ਅਤਿ ਹੀ ਚੂਕ ਮੋਤੇ ਭਈ ਛਿਮੀਐ ਸੋ ਮਹਾਰਾਜ। ਧਨਖ ਤੇਜ ਮੈਂ ਵਰਨਿਓ ਕਿਸ਼ਨ ਕਥਾ ਕੀ ਕਾਜ। ਅਤਿ ਹੀ ਚੂਕ ਮੋਤੇ ਭਈ ਛਿਮੀਐ ਸੋ ਮਹਾਰਾਜ। ਸਵਈਆ। ਧਨ ਕੋ ਟੁਕਰਾ ਕਰ ਲੈ ਹਰ ਜੀ ਬਚ ਬਰ ਬੀਰਨ ਕੋ ਸੋ ਮਾਰਨ ਲਾਗਿਓ। ਧਾਇ ਪਰੇ ਦ੍ਰਿਪ ਬੀਰ ਤਬੈ ਤਿਨ ਕੇ ਮਨ ਮੈਂ ਅਤ ਹੀ ਕੁਪ ਜਾਗਿਓ। ਫਿਰ ਲਗਿਓ ਤਿਨ ਕੋ ਹਰ ਮਾਰਨ, ਜੁੱਧਹਿ ਕੇ ਰਸ ਮੋ ਅਨੁਰਾਗਿਓ। ਸ਼ੋਰ ਪਇਓ ਅਤ ਠੌਰ ਤਹਾਂ, ਸੁਣ ਕੇ ਜਿਹ ਕੋ ਸ਼ਿਵ ਜੂ ਉਠ ਭਾਗਿਓ। ਕਵਿਤ। ਤੀਨ ਲੋਕ ਪਤ ਅਤ ਜੁਧ ਕਰ ਕੋਪ ਭਰੈ, ਤੌਣੇ ਠੌਰ ਜਹਾਂ ਬੀਰ ਬਰ ਬੀਰ ਅਤ ਸੋਇ ਰਹੇ। ਐਸੇ ਬੀਰ ਗਿਰੇ ਜੈਸੇ ਬਾਢੀ ਕੇ ਕਟੇ ਤੇ ਰੂਖ, ਗਿਰੇ ਬਿਸਮ ਭਾਰ ਅਸ ਹੱਥਨ ਨਹੀਂ ਗਹੇ।
ਅਤ ਹੀ ਤਰੰਗਨੀ ਉਠੀ ਹੈ ਤਹਾਂ ਜੋਧਨ ਤੈ। ਸੀਸ ਸਮ ਬਟੇ ਅਸ ਨਕਰ ਭਾਂਤ ਹਵੈ ਬਹੇ। ਗੋਰੇ ਪੈ ਬਰਦ ਝੜ ਆਏ ਥੇ ਬਰਦ ਪਤ। ਗੋਰੀ ਗੌਰਾ ਗੋਰੇ ਰੁਦਰ ਰਤ ਰਤ ਹਵੈ ਰਹੇ। ਕਵਿਤ। ਕ੍ਰੋਧ ਪਰੇ ਕਾਨ ਬਲ ਭਦਰ ਜੂ ਨੇ ਕੀਨੋ ਰਣ। ਭਾਗ ਗਏ ਭਟ ਨਾ ਸੁ ਭਟ ਠਾਂਡ ਕੁ ਰਹਿਓ। ਐਸੇ ਝੂਮ ਪਰੇ ਬੀਰ ਮਾਰੇ ਧਨ ਟੂਕਨ ਕੇ। ਮਾਨੋ ਕੰਸ ਰਾਜਾ ਜੂ ਕੋ ਸਾਰੋ ਦਵਲ ਸਵੈ ਰਹਿਓ। ਕੇਤੇ ਉਠ ਭਾਗੇ, ਕੇਤੇ ਜੁਧ ਹੀ ਕੋ ਫੇਰ ਲਾਗੇ। ਸੋ ਸਮ ਬਣ ਹਰ ਹਰ ਤਾਂ ਤੇ ਹੋਇ ਕਹਿਓ। ਗਜਨ ਕੇ ਸੁੰਡਨ ਤੇ ਐਸੇ ਛੀਟੈ ਛੁਟੀ, ਜਾਤੇ ਅੰਬਰ ਅਨੂਪ ਲਾਲ ਛੀਟ ਸ਼ਬ ਹੋਇ ਰਹਿਓ। ਦੋਹਰਾ। ਕਿਸ਼ਨ ਹਲੀ ਤਨ ਟੂਕ ਸੋ ਘਨ ਦਲ ਦਇਓ ਨਿਘਾਏ। ਤਿਨ ਸੁਨ ਕੇ ਬਦ ਸੌਨ ਨਿਰਪ ਔ ਪੁਨ ਦਇਓ ਪਠਾਏ। ਕਿਸ਼ਨ ਹਲੀ ਧਨ ਟੂਕ ਸੋ ਘਨ ਦਲ ਦਇਓ ਨਿਘਾਏ। ਤਿਨ ਸੁਨ ਕੇ ਬਦ ਸਰੌਨ ਨਿਰਪ ਔ ਪੁਨ ਦਇਓ ਪਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।